ਕੀ ਨਾਮ ਹੈ ਜੀ?
ਗੁਰਦੀਪ ਸਿੰਘ ਹੈ ਜੀ।
ਗੁਰਦੀਪ ਜੀ, ਕਿਵੇਂ ਦੇਖਦੇ ਹੋ ਆ ਜਿਹੜੀ ਸੜਕ ਦਾ ਕੱਲ ਦਾ ਰੌਲਾ ਪਿਆ ਹੈ?
ਸੜਕ ਮੈਂ ਜੀ ਇੱਥੇ ਸਾਡੇ ਜੀਵਨ ਸ਼ਰਮਾ ਜੀ ਆਏ ਤੇ ਪਰਸੋਂ ਚੌਥੇ ਦੀ ਇਹ ਮੈਂ ਦੇਖੀ ਹੈ। ਇਹ ਜਦੋਂ ਉਹਨਾਂ ਨੇ ਠੇਕੇਦਾਰ ਤੋਂ ਇਹਦੇ ਬਾਰੇ ਪੁੱਛ-ਦੱਸ ਕੀਤੀ ਤਾਂ ਠੇਕੇਦਾਰ ਤੋਂ ਸਰੇਆਮ ਭੱਜਦਾ ਦਿਖਿਆ। ਸਾਡਾ ਪਿੰਡ ਵਾਸੀਆਂ ਦਾ ਸਾਰਾ ਤੋਂ ਵੱਡੀ ਡਿਮਾਂਡ ਇਹੀ ਹੈ ਵੀ ਜੇਕਰ ਠੇਕੇਦਾਰ ਨੇ ਸਹੀ ਕੰਮ ਕੀਤਾ ਤਾਂ ਉਹਨੂੰ ਭੱਜਣ ਦੀ ਕੀ ਪਹਿਲੀ ਗੱਲ ਲੋੜ ਹੈ। ਦੂਜੀ ਗੱਲ, ਇਹਦੀ ਸੈਂਪਲਿੰਗ ਹੋਣੀ ਚਾਹੀਦੀ ਹੈ ਜੀ, ਜਿੱਥੋਂ ਜਿੱਥੋਂ ਪਿੰਡ ਵਾਸੀ ਮੰਗ ਕਰਦੇ ਨੇ। ਇਹਦੀ ਸੈਂਪਲਿੰਗ ਹੋ ਕੇ ਟੋਟਲੀ ਮਟੀਰੀਅਲ ਪਤਾ ਲੱਗ ਜੂਗਾ, ਸਾਰਾ ਕੁਝ ਸਾਹਮਣੇ ਆ ਜੂ, ਬਿੱਲੀ ਥੱਲੋਂ ਬਾਹਰ ਆ ਜਾਣੀ ਹੈ, ਕਿੰਨਾ ਉਹਦੇ ਵਿੱਚ ਪ੍ਰੀਮਿਕਸ ਪਾਇਆ, ਕਿੰਨੀ ਉਹ 'ਚ ਲੁੱਕ ਪਈ ਹੈ, ਕਿੰਨੀ ਬਜਰੀ ਹੈ, ਕਿੰਨੀ ਇਹ ਪੱਟੀ ਗਈ ਹੈ, ਇਹ ਤੇ ਸਭ ਨੂੰ ਪਤਾ ਹੈ। ਹੁਣ ਵੀ ਜਿਵੇਂ ਮੱਖਣ ਸਿੰਘ ਨੇ ਸਾਡੇ ਕਿਹਾ, ਪੰਚਾਇਤ ਮੈਂਬਰ ਨੇ, ਵੀ ਇਹ ਜਿਹੜੀ ਪੂਰੀ ਪ੍ਰੋਪਰ ਸਫਾਈ ਨਹੀਂ ਹੋਈ। ਜੇ ਹੁਣ ਪ੍ਰੋਪਰ ਸੜਕ ਬਣੀ ਹੋਵੇ ਤਾਂ ਇੱਕ ਲੈਵਲ ਤੇ ਬਣੀ ਹੋਵੇ, ਗੱਡੀ ਬੜ- ਬੁੜਕਣ ਦਾ ਤੇ ਤਿੜਕਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਨਾ ਹੁੰਦਾ। ਅਸੀਂ ਤਾਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਇਹਦੀ ਸੈਂਪਲਿੰਗ ਕਰਾਈ ਜਾਵੇ। ਜੇ ਠੇਕੇਦਾਰ ਨੇ ਘਟੀਆ ਮਟੀਰੀਅਲ ਵਰਤਿਆ ਤਾਂ ਇਹਦੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਧੰਨਵਾਦ।
ਕੀ ਨਾਮ ਹੈ ਜੀ?
ਮੱਖਣ ਸਿੰਘ ਦਲੇਮਾ।
ਮੱਖਣ ਜੀ, ਕੀ ਦਿੱਕਤ ਆਈ ਹੈ, ਸੜਕ ਬਣ ਰਹੀ ਸੀ ਪਿੰਡ ਦੀ?
ਇਹ ਇਹ ਆ ਪੰਚਾਇਤ ਵੀ ਲਿਆਂਦੀ ਸੀ, ਮੈਂ ਵੀ ਮੈਂ ਪੰਚਾਇਤ ਮੈਂਬਰਾਂ, ਸਰਪੰਚ ਵੀ ਆਏ ਤੇ ਗੜੱਦੇ ਵਾਲਾ ਸਰਪੰਚ ਵੀ ਆਏ ਸੀ। ਇਹਦੇ ਵਿੱਚ ਦਿੱਕਤ ਪੈ ਰਹੀ ਹੈ ਵੀ ਇਹਦੇ ਵਿੱਚ ਮਾਲ ਨਹੀਂ ਪਾ ਰਹੇ ਪੂਰਾ, ਜਿਹੜਾ ਸਫਾਈ ਕਰੀਏ ਭੋਰਾ ਨਹੀਂ ਕਰੀਏ। ਮੈਂ ਐਸਾ ਮੇਰਾ ਖੇਤ ਹੈ, ਸੌ ਕਿੱਲੇ ਵਾਹਣ ਦਾ ਕਰਦਾ ਹਾਂ, ਇੱਥੇ ਮੇਰਾ ਰੋਜ਼ ਆਉਂਦਾ, ਡੇਲੀ ਆਉਂਦਾ। ਇਹਨਾਂ ਨੇ ਕੋਈ ਸਫਾਈ ਨਹੀਂ ਕਰੀ, ਐਵੇਂ ਜੋ ਕੋਈ ਬੱਟੇ ਖੜੇ। ਤੁਸੀਂ ਮੋਟਰਸਾਈਕਲ ਭਜਾ ਕੇ ਦੇਖ ਲਓ ਜੇ ਉੱਡ ਲਿਆ, ਉਹ ਗੱਡੀ ਕਿੰਨੀ ਝਾਕੋ ਵੀ ਕੈਸੇ ਲੋਟ ਗੱਡੀ ਆ ਰਹੀ ਹੈ, ਕਿਵੇਂ ਤੜਕਦੀ ਆ ਰਹੀ ਹੈ। ਸ- ਤੁਰਤ ਪੈਰ ਸੜਕ ਬਣੀ ਹੋਵੇ, ਸਫਾਈ ਹੋਵੇ ਨਾ।
ਕੀ ਮੰਗ ਕਰਦੇ ਹੋ?
ਇਹਦਾ ਕਾਰਵਾਈ ਹੋਣੀ ਚਾਹੀਦੀ ਹੈ ਵੀ ਗਾਹਾਂ ਬਾਤ ਨਹੀਂ ਕਰਨਗੇ। ਸਾਡੀ ਮੋਹਰ ਸਿੰਘ ਵਾਲੇ ਪਿੰਡ ਦੀ ਸੜਕ ਆ ਗਈ, ਫਿਰ ਉਹ ਵੀ ਖਰਾਬ ਕਰ ਦੇਣਗੇ।
ਮਾਨ ਸਾਹਿਬ ਕਹਿੰਦੇ ਵੀ ਦੋਨੇ ਪੰਚਾਇਤਾਂ ਸਾਈਨ ਕਰਦੀਆਂ ਨੇ ਸੜਕ ਬਣਨ ਤੋਂ ਬਾਅਦ, ਫੇਰ ਹੀ ਇਹਨਾਂ ਦੀ ਪੇਮੈਂਟ ਜਿਹੜੀ।
ਨਾ ਜੀ, ਉਹਨਾਂ ਚਿਰ ਜਿੰਨਾ ਚਿਰ ਇਹ ਪੂ- ਲੋਕਾਂ ਨੂੰ ਪੂਰਾ ਉਹ ਨਹੀਂ ਹੁੰਦਾ, ਉਹਨਾਂ ਚਿਰ ਇਹ ਸ- ਉਹ ਨਹੀਂ ਹੋਣਾ ਚਾਹੀਦਾ।
ਲੱਗਦਾ ਵੀ ਕੋਈ ਪਹਿਲਾਂ ਪਰਖ ਲੈਂਦਾ ਇਹਨਾਂ ਚੀਜ਼ਾਂ ਦੀ? ਪਰਖ
ਨਾ, ਇਹਦੇ ਵਿੱਚ ਐਂ ਜੀ, ਹੁਣ ਅੱਧ ਵਿਚਾਲੇ ਤਾਂ ਕਰਤੀ ਆ, ਅੱਧੀ ਕੁ ਪਿੰਡ ਲਵੇ ਜਾ ਕੇ ਦੇਖੋ ਜੀ, ਇਹਨਾਂ ਨੇ ਡੇਢ ਕਿਲੋਮੀਟਰ ਤਾਂ ਊਂ ਹੀ ਪਾਤੀ ਬਿਨਾਂ ਉਹ ਤੋਂ ਹੀ ਪੱਟੇ।
ਕੋਈ ਅਧਿਕਾਰੀ ਆਇਆ ਨਹੀਂ ਮੰਡੀ ਬੋਰਡ ਦਾ?
ਨਾ, ਕੋਈ ਨਹੀਂ ਆਇਆ ਜੀ, ਊਂ ਹੀ ਪਾਈ ਪਈ ਹੈ ਜੀ। ਜਾ ਕੇ ਦੇਖੋ ਜੀ, ਉੱਥੇ ਐਂ ਹੀ ਪਾਤੀ ਹੈ ਇਹਨਾਂ ਨੇ, ਮੁੜ ਕੇ ਕੋਈ ਉਹ ਵੀ ਨਹੀਂ ਕਰਿਆ। ਅੱਜ ਤੁਹਾਨੂੰ ਹੁਣ ਦਿਖਾ ਦੇਣਾ, ਥੱਲੇ ਭੋਰਾ ਵੀ ਨਹੀਂ ਪੱਟੀ ਆ, ਇੱਟ ਵੀ ਨਹੀਂ ਲਾਈ ਆਹ ਜਿਹੜੀ ਥੱਲੇ ਇੱਟ ਲਾਉਣੇ ਸਾਈਡ ਤੇ।
ਜਿਨ੍ਹਾਂ ਤੋਂ ਜਿਨ੍ਹਾਂ ਤੋਂ ਡਰ ਸੀਗਾ, ਉਹਨਾਂ ਦੇ ਮਤਲਬ ਪਈਆਂ ਨੂੰ ਜਿਹੜੀ ਲੁੱਕ ਪਾਈ ਗਈ ਹੈ?
ਪਿੰਡ ਲਵੇ। ਹਾਂ, ਉਹਨਾਂ ਉਹਨਾਂ ਦੇ ਪਈਆਂ ਨੂੰ ਪਾਈ ਗਈ ਹੈ, ਜਿਨ੍ਹਾਂ ਤੋਂ ਡਰ ਹੈਗਾ ਉਹਨਾਂ ਦੇ ਸਾਰੇ ਉਸ ਨੂੰ ਪਾਈ। ਤੁਹਾਨੂੰ ਪ੍ਰੋਗਰਾਮ ਦਾ ਪਤਾ ਹੀ ਹੈ ਵੀ ਕਿੱਥੇ ਕਿੱਥੇ ਲੁੱਕ ਪਈ ਹੈ, ਇਹ ਤਾਂ ਪਤਾ ਹੀ ਹੈ, ਪਈਆਂ 'ਚ ਤਾਂ ਹੱਕ ਵੀ ਨਹੀਂ ਬਣਦਾ।
ਕੀ ਲੱਗਦਾ ਫਿਰ ਵੀ ਆਮ ਪਾ- ਆਦਮੀ ਦੀ ਸਰਕਾਰ ਜਿਹੜੀ ਆ ਉਹ
ਨਾ ਨਾ ਜੀ, ਫੇਲ ਹੈ ਤਾਂ ਜਮਾ ਕਿਹੜੀ ਆਦਾ। ਅਸੀਂ ਦੁਨੀਆ 'ਚ ਰਹਿੰਦੇ ਹੈਗੇ ਹਰ ਵਾਰ, ਸਾਨੂੰ ਪਤਾ ਹੀ ਹੈ ਵੀ ਕਿੰਨਾ ਕੁ ਉਹ
Nine one nine eight one five.
SDO ਸਾਹਿਬ, ਸੜਕ ਦਾ ਇਸ਼ੂ ਆਇਆ ਹੈ, ਕਹਿ ਰਹੀ ਹੈ ਕਿ ਮਟੀਰੀਅਲ ਘਟੀਆ ਹੈ ਤੇ ਰੇਤੇ ਮਿੱਟੀ ਦੀ ਸਫਾਈ ਨਹੀਂ। ਕੀ ਹੈ ਪੂਰਾ ਮਾਮਲਾ? ਅੱਜ ਜਾਂਚ ਕਰਨਾ।
ਨਹੀਂ, ਮੈਂ ਹੁਣ ਚੈੱਕ ਕੀਤੀ ਆ ਕੇ, ਸਾਰੀ ਚੈੱਕ ਕੀਤਾ, ਸੈਂਪਲ ਵੀ ਲਏ ਨੇ ਜੀ, ਸੈਂਪਲ ਠੀਕ ਪਾਏ ਗਏ ਨੇ ਸਾਡੇ। ਦੋ ਸੈਂਪਲ ਲਏ ਨੇ, ਮੈਂ ਇੱਕ ਸੈਂਪਲ ਹੋਰ ਲੈਣਾ ਤੇ ਇਹ ਠੀਕ ਪਾਏ ਗਏ ਸਾਡੇ ਵੱਲੋਂ। ਬਰਮਾ ਦਾ ਕੰਮ ਰਹਿੰਦਾ, ਉਹ ਅਸੀਂ ਕਰ ਦਾਂਗੇ ਹੁਣ।
ਅੱਛਾ ਐਸਡੀਓ ਸਾਹਿਬ, ਕਿੰਨੀ ਲੈਂਥ ਹੈ, ਕਿੰਨੇ ਦੇ ਪੈਸਿਆਂ ਦਾ ਇਹ ਟੈਂਡਰ ਹੈ?
ਇਹ ਤਿੰਨ ਪੁਆਇੰਟ ਸੱਤ ਪੰਜ ਲੈਂਥ ਹੈ ਜੀ ਤੇ ਬਹੱਤਰ ਲੱਖ ਦੇ ਕਰੀਬ ਇਹਦੀ ਕਾਸਟ ਹੈ।
ਅੱਛਾ, ਇਹ ਪੁਰਾਣੀ ਤੇ ਇਹਨਾਂ ਨੇ ਪ੍ਰੀਮਿਕਸ ਪਾਇਆ ਹੈ, ਕਿੰਨੀ ਪੁਰਾਣੀ ਸੀ, ਕਿੰਨੀ ਨਵੀਂ ਬਣਾਈ ਹੈ ਬੈੱਡ?
ਇਹ ਮੈਂ ਤੁਹਾਨੂੰ ਡਿਟੇਲ ਦੇ ਦੇਣਾ, ਬਾਅਦ ਚ ਦੇ ਦੇਣਾ ਠੀਕ ਹੈ, ਜੋ ਰੇਟ ਹੈਗਾ ਨਾ।
ਆਪਣੇ ਕੋਲੇ ਪੁਰਾਣੀ ਦਾ ਕੀ ਪ੍ਰੂਫ ਹੈ ਜੀ ਵੀ ਇੰਨੀ ਪੁਰਾਣੀ ਹੈ? ਇਹ ਤਾਂ ਕੁਝ ਵੀ ਹੋ ਸਕਦਾ।
ਨਹੀਂ, ਵੈਸੇ ਜੇ ਸਾਡੀ ਸਰਫੇਸ ਠੀਕ ਹੈ ਤਾਂ ਉਸ 'ਤੇ ਅਸੀਂ ਪੀਸੀ ਪਾ ਦਿੰਦੇ ਹਾਂ। ਜੇ ਸਰਫੇਸ ਟੁੱਟਿਆ ਹੋਇਆ ਜੀ, ਫਿਰ ਅਸੀਂ ਡਬਲਯੂ ਐਮ ਕਰਕੇ ਫਿਰ ਅਸੀਂ ਇਹਨੂੰ ਰਿਪੇਅਰ ਕਰਦੇ ਹਾਂ।
ਸਰ, ਪੈਮਾਨਾ ਕੀ ਹੈ ਸਰ ਇਹਦਾ?
ਨਹੀਂ, ਜੇ ਸੜਕ ਸੜਕ 'ਚ ਟੋਏ ਪਏ ਨੇ, ਪ- ਟੁੱਟੀ ਹੋਈ ਹੈ, ਕਰੈਕ ਹੈ, ਤਾਂ ਫਿਰ ਇਸ ਪੱਥਰ ਦੀ ਲੋੜ ਹੁੰਦੀ, ਪੱਥਰ ਪਾ ਦਿੰਦੇ ਹਾਂ ਉਹਦੇ 'ਚ ਇਸ ਤਰ੍ਹਾਂ।
ਨਹੀਂ ਨਹੀਂ, ਇਸ ਦਾ ਕੀ ਪਤਾ ਲੱਗੂਗਾ ਉਹਦੀ ਮਿਣਤੀ ਕਿੰਨੀ ਹੈ, ਨਵੀਂ ਦੀ ਕਿੰਨੀ ਹੈ?
ਐਸਟੀਮੇਟ ਦੇ ਅਕੋਰਡਿੰਗ ਹੁੰਦਾ। ਉਹ ਐਸਟੀਮੇਟ 'ਚ ਉਹ ਤਾਂ ਐਸਟੀਮੇਟ ਬਣਦਾ ਜੀ ਪਹਿਲਾਂ, ਉਸ ਤੋਂ ਬਾਅਦ ਕਰਦੇ ਹਾਂ ਆਪਾਂ।
ਐਸਟੀਮੇਟ ਤਾਂ ਰਿਵਾਈਜ਼ ਵੀ ਹੁੰਦਾ ਰਹਿੰਦਾ ਹੈ।
ਨਹੀਂ, ਜੇ ਰਿਵਾਈਜ਼ ਦੇ ਚੇਂਜਸ ਹੋ ਜੂਗੀ ਉਸ ਤੋਂ ਬਾਅਦ ਫਿਰ ਰਿਵਾਈਜ਼ ਹੋਊਗਾ, ਨਹੀਂ ਨਹੀਂ ਹੁੰਦਾ ਵੈਸੇ ਇਸ ਤਰ੍ਹਾਂ ਜੀ। ਉਹ ਐਸਟੀਮੇਟ ਦੇ ਦੇਣਾ ਮੈਂ ਤੁਹਾਨੂੰ, ਡਿਟੇਲ ਆ ਜੂਗੀ ਸਾਰੀ ਉਹ 'ਚ, ਉਹਦੇ ਅਕੋਰਡਿੰਗ ਕੰਮ।
ਕਿੰਨੀ ਜਗ੍ਹਾ ਕੰਮ ਚੱਲ ਰਿਹਾ ਜੀ ਇੱਥੇ ਨੇੜੇ ਤੇੜੇ?
ਹੈਗੇ ਤਿੰਨ ਚਾਰ ਜਗ੍ਹਾ ਚੱਲ ਰਿਹਾ ਜੀ, ਡੇਢ ਤਿੰਨ ਮਤਲਬ ਮਾਨਸਾ ਦੇ ਵਿੱਚ।
ਹਾਂਜੀ।
ਜੀ ਜੀ ਜਿਹੜੀ ਪੱਥਰ ਪਾਇਆ ਆਪਾਂ ਉਹ ਕੰਪਲੀਟ ਕਰ ਰਹੇ ਹਾਂ, ਕਿਉਂਕਿ ਦੋ ਤਿੰਨ ਦਿਨ ਪਲਾਂਟ ਹੋਰ ਚੱਲਣਾ ਸਾਡਾ। ਮੌਸਮ 'ਚ ਫਰਕ ਪੈ ਗਿਆ, ਤਾਪਮਾਨ ਘਟ ਗਿਆ ਤੇ ਉਹ ਨਾਲ ਦੀ ਨਾਲ ਚੇਂਜ ਕਰ ਦਾਂਗੇ।